ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਰਚਿਤ ਬਾਣੀ ਜਪੁਜੀ ਸਾਹਿਬ ਦੀ ਪਹਿਲੀ ਪੌੜੀ ਦੀ ਵਿਆਖਿਆ ਕਰਨ ਜਾ ਰਹੇ ਹਾਂ। ਜਪ ਜਪਣਾ ਹੁੰਦਾ ਹੈ। ਇਸ ਦਾ ਮਤਲਬ ਹੈ ਪ੍ਰਭੂ ਦੇ ਨਾਮ ਦਾ ਉਚਾਰਨ ਕਰਨਾ ਅਤੇ ਮਨ ਵਿੱਚ ਉਸ ਦੀ ਯਾਦ ਵਿੱਚ ਲੀਨ ਹੋਣਾ। ਆਦਿ ਸੱਚ, ਪ੍ਰਭੂ ਸ਼ੁਰੂ ਤੋਂ ਹੀ ਸੱਚਾ ਹੈ। ਜੁਗਾਦਿ ਸੱਚ, ਉਹ ਸਭ ਯੁੱਗਾਂ ਵਿੱਚ ਸੱਚਾ ਹੈ। ਹੈ ਭੀ ਸੱਚ, ਉਹ ਹੁਣ ਵੀ ਸੱਚਾ ਹੈ। ਨਾਨਕ ਹੋਸੀ ਭੀ ਸੱਚ, ਹੇ ਨਾਨਕ, ਉਹ ਹਮੇਸ਼ਾ ਸੱਚਾ ਰਹੇਗਾ। ਇਸ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਹਨ ਕਿ ਪਰਮਾਤਮਾ ਹਮੇਸ਼ਾ, ਹਰ ਸਮੇਂ ਅਤੇ ਹਰ ਕਾਲ ਵਿੱਚ ਸੱਚਾ ਹੈ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਸੋਚ ਦੇ ਨਾਲ ਪਵਿੱਤਰਤਾ ਪ੍ਰਾਪਤ ਨਹੀਂ ਹੁੰਦੀ, ਭਾਵੇਂ ਲੱਖ ਵਾਰੀ ਵੀ ਸੋਚ ਲਿਆ ਜਾਵੇ। ਚੁੱਪੇ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਚੁੱਪ ਰਹਿਣ ਨਾਲ ਅਸਲੀ ਸ਼ਾਂਤੀ ਨਹੀਂ ਆਉਂਦੀ, ਭਾਵੇਂ ਆਤਮਿਕ ਤੌਰ 'ਤੇ ਲਿਵ ਜੋੜੀ ਰਹੀਏ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਭੁੱਖ ਨੂੰ ਬਹੁਤ ਕੁਝ ਇਕੱਠਾ ਕਰਨ ਨਾਲ ਨਹੀਂ ਮਿਟਾਇਆ ਜਾ ਸਕਦਾ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੈ ਨਾਲ। ਲੱਖਾਂ ਚਤੁਰਾਈਆਂ ਵੀ ਕਦੇ ਕੰਮ ਨਹੀਂ ਆਉਂਦੀਆਂ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੂਟੇ ਪਾਲ। ਸੱਚਾ ਕਿਵੇਂ ਹੋ ਸਕਦਾ ਹੈ? ਝੂਠ ਦੀ ਕੰਧ ਕਿਵੇਂ ਟੁੱਟ ਸਕਦੀ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰੂ ਨਾਨਕ ਦੇ ਸਿੱਖਿਆ ਅਨੁਸਾਰ ਰੱਬ ਦੇ ਹੁਕਮ ਅਨੁਸਾਰ ਚੱਲਣਾ ਹੀ ਸੱਚਾ ਜੀਵਨ ਹੈ। ਇਸ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਹਨ ਕਿ ਧਾਰਮਿਕ ਜਾਂ ਆਤਮਿਕ ਪਵਿੱਤਰਤਾ ਸਿਰਫ ਮਨ ਦੀ ਸੋਚ ਨਾਲ ਨਹੀਂ ਆਉਂਦੀ। ਸੱਚਾ ਜੀਵਨ ਉਸੇ ਹਾਲ ਵਿੱਚ ਮੌਜੂਦ ਹੁੰਦਾ ਹੈ ਜਦੋਂ ਇਨਸਾਨ ਪ੍ਰਭੂ ਦੇ ਹੁਕਮ ਨੂੰ ਸਮਝਦਾ ਹੈ ਅਤੇ ਉਸੇ ਅਨੁਸਾਰ ਜੀਵਨ ਬਿਤਾਉਂਦਾ ਹੈ।